सर, क्या मामला है सारा जो लड़की की पाँच साल लड़की की मौत हुई है?
ਇਹ ਮਿਤੀ ਤਿੰਨ ਦੋ ਛੱਬੀ ਨੂੰ ਜਿਹੜਾ ਹੈਗਾ ਅ, ਦੂਰਦਰਸ਼ਨ ਇਨਕਲੇਵ ਸੱਤ ਨੰਬਰ ਡਿਵੀਜ਼ਨ ਦੇ ਵਿੱਚ ਇਹ ਇੱਕ ਕਾਲੋਨੀ ਪੈਂਦੀ ਆ। ਉੱਥੇ ਪੰਜ ਸਾਲ ਦੀ ਇੱਕ ਬੱਚੀ ਦਾ ਇਨਫੋਰਮੇਸ਼ਨ ਆਈ ਸੀ ਵੀ ਪੰਜ ਸਾਲ ਦੀ ਬੱਚੀ ਦਾ ਇੱਕ ਮਰਡਰ ਹੋਇਆ। ਇਮੀਡੀਏਟਲੀ ਐਸਐਚਓ ਸਾਹਿਬ ਤੇ ਏਸੀਪੀ ਮਾਡਲ ਟਾਊਨ ਸਾਹਿਬ ਪਰਮਿੰਦਰ ਸਿੰਘ ਹੁਣਾਂ ਨੇ ਰਸ਼ ਕੀਤਾ, ਜਿੱਥੇ ਜਾ ਕੇ ਦੇਖਿਆ ਕਰਕੇ ਵੀ ਬੱਚੀ ਨੂੰ ਜਿਹੜਾ ਉਹ ਅ, ਉਹਦੇ ਫਾਦਰ ਨੇ ਹੀ ਗਲਾ ਘੁੱਟ ਕੇ ਜਿਹੜਾ ਮਾਰਤਾ ਸੀਗਾ। ਤੇ ਇਸ ਸਬੰਧ ਦੇ ਵਿੱਚ ਜਿਹੜਾ ਹੈਗਾ, ਜਿਹੜਾ ਉਹਨਾਂ ਦਾ ਗੁਆਂਢੀ ਸੀਗਾ ਹਿੰਮਤ ਕੁਮਾਰ, ਉਹਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਵੀਹ ਅੰਡਰ ਸੈਕਸ਼ਨ ਇੱਕ ਸੌ ਤਿੰਨ B N S B S division number ਸੱਤ ਦਰਜ ਕੀਤਾ ਗਿਆ। ਔਰ ਜਿਹੜਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਦੋਸ਼ੀ ਸੀਗਾ ਇਹ ਅ, ਅਰਵਿੰਦ ਕੁਮਾਰ, ਇਹ ਬਹੁਤ ਸ਼ਰਾਬੀ ਹਾਲਤ ਵਿੱਚ ਸੀਗਾ ਔਰ ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਕੰਮਕਾਰ ਕੋਈ ਕਰਦਾ ਨਹੀਂ ਸੀ। ਇਹਦੀ ਜਿਹੜੀ ਵਾਈਫ ਸੀਗੀ ਜਿਹੜੀ ਆ, ਉਹ ਘਰਾਂ ਦੇ ਵਿੱਚ ਕੰਮ ਕਰਕੇ, ਘਰਾਂ 'ਚ ਭਾਂਡੇ ਮਾਂਜ ਕੇ ਜਾਂ ਝਾੜੂ ਪੋਚਾ ਕਰਕੇ ਜਿਹੜੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਸੀ। ਔਰ ਇਹ ਦੋ ਬੱਚੇ ਸੀ, ਇਹ ਪੰਜ ਸਾਲ ਦੀ ਲੜਕੀ ਸੀਗੀ ਔਰ ਇੱਕ ਇਹਨਾਂ ਦਾ ਡੇਢ ਸਾਲ ਦਾ ਜਿਹੜਾ ਬੇਟਾ ਸੀਗਾ। ਔਰ ਜ਼ਿਆਦਾ ਅਲਕੋਹਲਿਕ ਹੋਣ ਕਰਕੇ ਜਿਹੜਾ ਹੈਗਾ ਇਹ ਬੰਦਾ ਸ਼ਰਾਬ ਪੀਣ ਦਾ ਆਦੀ ਸੀ, ਸਵੇਰੇ ਤੋਂ ਹੀ ਸ਼ਰਾਬ ਪੀਣ ਸ਼ੁਰੂ ਕਰ ਦਿੰਦਾ ਸੀ। ਬੱਚੀ ਕਿਸੇ ਗੱਲ ਨੂੰ ਲੈ ਕੇ ਕੋਈ ਮੰਗ ਕਰਦੀ ਸੀ ਜਾਂ ਕੋਈ ਜਿੱਦ ਕਰਦੀ ਸੀਗੀ ਤੇ ਬੱਚੀ ਨੂੰ ਇਹਨੇ ਪਹਿਲਾਂ ਮਾਰਿਆ, ਉਹ ਜ਼ਿਆਦਾ ਰੋਣ ਲੱਗ ਪਈ। ਜਦੋਂ ਉਹਨੂੰ ਚੁੱਪ ਕਰਾਉਣ ਦੀ ਖਾਤਰ ਬੱਚ ਇਹਨੂੰ ਦੁਬਾਰਾ ਬੱਚੀ ਨੂੰ ਉਹਨੇ ਫੜਿਆ ਹੈਗਾ ਤਾਂ ਬਹੁਤ ਜ਼ੋਰ ਦੀ ਜਿਹੜਾ ਉਹਨੇ ਫੜ ਕੇ ਉਹਨੂੰ ਝੰਜੋੜ ਕੇ ਤੇ ਉਹਦਾ ਗਲਾ ਘੁੱਟਤਾ। ਉਹਦੇ ਨਾਲ ਜਿਹੜੀ ਉਹ ਬੱਚੀ ਦੀ ਮੌਤ ਹੋ ਗਈ ਹੈਗੀ ਆ। ਔਰ ਇਹਨੂੰ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਐਸਐਚਓ ਸੱਤ ਔਰ ਏਸੀਪੀ ਮਾਡਲ ਟਾਊਨ ਨੇ ਹੈਗਾ ਇਹਨੂੰ ਵਡਾਲਾ ਚੌਂਕ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਇਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈਗਾ। ਔਰ ਹੋਰ ਵੀ ਸਖਤੀ ਨਾਲ ਪੁੱਛਗਿੱਛ ਕਰਨ ਡਿਆ ਵੀ ਕਿਸੇ ਹੋਰ ਕਾਰਨ ਕਰਕੇ ਤਾਂ ਨਹੀਂ ਬੱਚੀ ਨੂੰ ਮਾਰਿਆ ਹੈਗਾ। ਔਰ ਅ, ਜਿਹੜਾ ਇਹਨੇ ਬਹੁਤ ਹੀ ਇਹ ਹੀਨੀਅਸ ਕ੍ਰਾਈਮ ਜਿਹੜਾ ਔਰ ਸੈਂਸੇਸ਼ਨਲ ਕ੍ਰਾਈਮ ਹੈਗਾ, ਇੱਕ ਪਿਓ ਨੇ ਆਪਣੀ ਪੰਜ ਸਾਲ ਦੀ ਬੱਚੀ ਨੂੰ ਹੀ ਮਾਰ ਦਿੱਤਾ ਹੈਗਾ ਤੇ ਇਹ ਸਮਾਜ ਲਈ ਇੱਕ ਬਹੁਤ ਮਾੜਾ ਅ, ਇੱਕ ਅਸਰ ਜਾਂਦਾ ਹੈਗਾ। ਪਰ ਇਮੀਡੀਏਟਲੀ ਪੁਲਿਸ ਨੇ ਇਹਨਾਂ ਤੇ ਰਿਐਕਟ ਕਰਦੇ ਹੋਏ ਪਰਚਾ ਦਰਜ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਦੋਸ਼ੀ ਜਿਹੜਾ ਸਾਡੇ ਕੋਲ ਪੁਲਿਸ ਤੇ ਦੋ ਦਿਨ ਦੇ ਰਿਮਾਂਡ ਤੇ।
ਸਰ, ਪਰਿਵਾਰਕ ਮੈਂਬਰ
ਸਰ, ਇੱਕ ਨਾ ਅ, ਇਹ ਵੀ ਐਂਗਲ ਸਾਹਮਣੇ ਆ ਰਿਹਾ ਸੀ, ਕਹਿੰਦੇ ਬੱਚੀ ਨੂੰ ਚੁੱਪ ਕਰਾਉਣ ਦੇ ਲਈ ਉਹਨੇ ਸ਼ਰਾਬ ਵੀ ਬੱਚੀ ਦੇ ਮੂੰਹ 'ਚ ਪਾਈ ਹੈ। ਕੁਛ ਇੱਕ- ਇਸ ਇਸ ਐਂਗਲ ਤੋਂ ਹਾਲੇ ਤੱਕ ਕੁਝ ਪਤਾ ਚੱਲਿਆ ਜਾਂ ਫੈਮਿਲੀ ਨੇ ਦੱਸਿਆ ਹੋਵੇ ਕੁਝ?
ਨਹੀਂ, ਬਿਲਕੁਲ ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਉਦੋਂ ਘਰ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇਹ ਜਿਹੜੇ ਕੁਆਟਰਸ ਹੈਗੇ ਆ, ਪ੍ਰਵਾਸੀ ਹੈਗੇ ਆ, ਕੁਆਟਰਸ 'ਚ ਰਹਿੰਦੇ ਸੀਗੇ ਤੇ ਇਹੋ ਜਿਹੀ ਗੱਲ ਜਿਹੜੀ ਆ, ਮੌਕੇ ਤੇ ਦੋਨੋਂ ਅਫਸਰ ਸਾਡੇ ਗਏ ਹੈਗੇ, ਕੋਈ ਵੀ ਇਹੋ ਜਿਹੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਹੈਗੀ।
ਕੋਈ ਪਰਿਵਾਰਕ ਮੈਂਬਰ ਇਹ ਪਤਾ ਲੱਗਾ ਕਿ ਪਹਿਲੇ ਵੀ ਕੋਈ ਇੱਦਾਂ ਦੀ ਕੋਸ਼ਿਸ਼ ਕਰ ਚੁੱਕਾ ਬੱਚੀ ਨਾਲ, ਕੋਈ ਕੁੱਟਮਾਰ ਕਰਦਾ ਹੋਵੇ ਜਾਂ ਇੱਦਾਂ ਦੁਰਵਿਵਹਾਰ ਕਰਦਾ ਹੋਵੇ?
ਕੁੱਟ ਕੁੱਟਮਾਰ ਕਰਦਾ ਹੋਵੇ ਜਾਂ।
ਨਹੀਂ, ਉਹ ਉਹ ਜਿਹੜੀ ਆ ਉਹ ਜਿਹੜੇ ਆਲੇ ਦੁਆਲੇ ਉੱਥੇ ਕੁਆਟਰਸ ਦੇ ਵਿੱਚ ਜਿਹੜੇ ਰਹਿੰਦੇ ਹੈਗੇ ਆ, ਉਹਨਾਂ ਨੇ ਦੱਸਿਆ ਵੀ ਇਹ ਸ਼ਰਾਬ ਪੀ ਕੇ ਆਪਣੇ ਬੱਚਿਆਂ ਨੂੰ, ਬੱਚੀ ਨੂੰ ਤੇ ਘਰ ਵਾਲੀ ਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ, ਕਿਉਂਕਿ ਸ਼ਰਾਬੀ ਬੰਦਾ ਸੀਗਾ, ਇਸ ਕਰਕੇ ਕੰਮ ਕੋਈ ਕਰਦਾ ਨਹੀਂ ਸੀ। ਕੋਈ ਕਦੇ ਪੈਸੇ ਤੋਂ ਕੁੱਟਮਾਰ ਕਰਤੀ ਜਾਂ ਕਿਸੇ ਗੱਲ ਤੋਂ ਕੁੱਟਮਾਰ ਕਰਤੀ, ਆਪਣੀ ਵਾਈਫ ਨੂੰ ਤੇ ਉਹਨਾਂ ਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਇਹ।
ਬੱਚੀ ਇਕੱਲੀ ਇਕੱਲੀ ਸੀ ਜਾਂ ਕੋਈ ਹੋਰ ਬ੍ਰਦਰ ਸਿਸਟਰ ਸੀ ਉਹਦੇ?
ਨਹੀਂ, ਇਹਦਾ ਤੁਹਾਨੂੰ ਦੱਸਿਆ ਵੀ ਇਹ ਪੰਜ ਸਾਲ ਦੀ ਬੱਚੀ ਸੀਗੀ, ਇੱਕ ਇਹਦਾ ਛੋਟਾ ਸੀਗਾ ਡੇਢ ਸਾਲ ਦਾ ਇਹਦਾ ਅ, ਭਰਾ ਹੈਗਾ ਛੋਟਾ ਜਿਹੜਾ ਇਹਨਾਂ ਦਾ ਇੱਕ ਹੋਰ ਬੱਚਾ ਹੈਗਾ।
ਉਸ ਟਾਈਮ ਘਰ ਦੇ ਕੁਝ ਹੋਰ ਹੋਰ ਕੋਈ ਸੀਗਾ ਇਸ ਤੋਂ ਇਲਾਵਾ, ਅ, ਪਿਓ ਤੋਂ ਇਲਾਵਾ ਦੇ?
ਨਹੀਂ, ਉਹ ਬੱਚਾ ਵੀ ਡੇਢ ਸਾਲ ਦਾ ਘਰੇ ਹੀ ਸੀ ਔਰ ਇਹ ਬੱਚੀ ਸੀਗੀ ਤੇ ਜਿਹੜੀ ਬੱਚੀ ਦੀ ਮਾਂ ਹੈਗੀ ਆ ਉਹ ਘਰਾਂ 'ਚ ਕੰਮ ਕਰਨ ਲਈ, ਉਹਨਾਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਲਈ ਗਈ ਹੋਈ ਸੀ।
ਕਿਤੇ ਇੱਦਾਂ ਤਾਂ ਨਹੀਂ ਲੜਕੀ ਸੀਗੀ ਤਾਂ ਕਰਕੇ ਉਹਨੂੰ ਇੱਦਾਂ ਕਰਤਾ?
ਆ- ਆਰੋਪੀ ਨੂੰ
ਕਿਉਂਕਿ ਅਕਸਰ ਹੁੰਦਾ ਲੜਕੀ ਨੂੰ ਕੋਈ ਸਿੱਟ ਦਿੰਦੇ ਆ ਜੰਮਦੀ ਨੂੰ ਜਾਂ ਕੋਈ ਉੱਦਾਂ ਮਾਰ ਦਿੰਦੇ ਆ। ਲੜਕੀ ਹੋਣ ਦਾ ਪਤਾ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਜੇ ਇੱਦਾਂ ਦੀ ਗੱਲ ਹੋਵੇ ਤਾਂ ਪਤਾ ਕਰਕੇ ਪ- ਪਤਾ ਲੱਗ ਜਾਂਦੀ ਸੀਗੀ ਉੱਥੇ।
ਹੂੰ ਹੂੰ।
ਤੁਹਾਨੂੰ ਦੱਸਿਆ ਵੀ ਜਿਹੜੇ ਕੁਆਟਰਸ ਹੈਗੇ ਆ ਉੱਥੇ ਇਕੱਲੇ ਇਹ ਇਕੱਲਾ ਪਰਿਵਾਰ ਨਹੀਂ ਰਹਿੰਦਾ ਸੀਗਾ, ਹੋਰ ਵੀ ਜਿਹੜੇ ਹੈਗੇ ਆ ਉਹ ਪਰਿਵਾਰ ਰਹਿੰਦੇ ਹੈਗੇ।
ਤੇ ਰੈਂਟ 'ਤੇ ਰਹਿੰਦੇ ਸੀ ਉੱਥੇ।
ਸਰ, ਇੱਕ ਅ, ਇਸ ਦੇ ਵੱਲੋਂ ਆਪਣੀ ਗਲਤੀ ਮੰਨੀ ਜਾਂਦੀ ਹੈ ਜਦੋਂ ਵਾਈਫ ਘਰ ਆ ਕੇ ਪੁੱਛਦੀ ਹੈ ਕਿ ਬੇਟੀ ਨੂੰ ਕੀ ਹੋਇਆ, ਤੇ ਪੁਲਿਸ ਦੀ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨੇ ਆਪਣੀ ਗਲਤੀ ਮੰਨੀ ਹੈ, ਕੁਝ ਦੱਸਿਆ ਕਿ ਹੋਇਆ ਕਿਵੇਂ ਜਾਂ ਕੁਝ ਦੱਸਿਆ ਹੋਵੇ ਉਸਨੇ?
ਦੇਖੋ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਇਹਦੀ ਹੋਈ ਹੈਗੀ ਆ, ਉਹਦੇ ਵਿੱਚ ਤਾਂ ਨੈਚੁਰਲੀ ਆ ਵੀ ਜਦੋਂ ਸ਼ਰਾਬ ਦੇ ਨਸ਼ੇ ਵਿੱਚ ਇਹ ਕੰਮ ਕਰ ਬੈਠਾ, ਉਦੋਂ ਬਾਅਦ ਜਦੋਂ ਸ਼ਰਾਬ ਉਤਰੀ ਹੈਗੀ, ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਪਛਤਾਵਾ ਹੈਗਾ।
ਹੂੰ।
ਤੇ ਪਰ ਜਿਹੜੀ ਹੁਣ ਜੋ ਚੀਜ਼ ਹੋ ਚੁੱਕੀ ਹੈ ਉਹ ਵਾਪਸ ਤਾਂ ਨਹੀਂ ਆ ਸਕਦੀ, ਪਰ ਇਸ ਟਾਈਮ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਪਛਤਾਵੇ ਵਿੱਚ ਹੈਗਾ।
ਕੋਰਟ 'ਚ ਪੇਸ਼ ਕਰਤਾ ਜਾਂ ਕਰਨਾ ਹਾਲੇ?
ਬਿਲਕੁਲ ਜੀ, ਕੋਰਟ 'ਚ ਪੇਸ਼ ਕਰਤਾ, ਦੋ ਦਿਨ ਦਾ ਪੁਲਿਸ ਰਿਮਾਂਡ ਸਾਡੇ ਕੋਲ ਹੈਗਾ।
ਠੀਕ।
Thank you ਜੀ।
ਸਰ, ਦੋ ਮਿੰਟ ਦੇ ਦਿਓ ਪਲੀਜ਼।